ਧਾਰ ਲਿਆ, ਉਹ ਆਪਣੇ ਆਪ ਅੰਮ੍ਰਿਤਧਾਰੀ ਹੋ ਹੀ ਜਾਣਾ ਹੈ, ਉਹਨੂੰ ਕੋਈ ਰੋਕ ਨਹੀਂ ਸਕਦਾ। ਜਿਹਨੂੰ ਬਾਣੀ ਮਿੱਠੀ ਲੱਗਣ ਲੱਗ ਗਈ, ਮਿੱਠੀ ਲੱਗਣ ਲੱਗ ਗਈ, ਉਹਨੂੰ ਕੋਈ ਰੋਕ ਨਹੀਂ ਸਕਦਾ ਅੰਮ੍ਰਿਤਧਾਰੀ ਹੋਣ ਤੋਂ। ਤੇ ਇਹ ਹੀ ਸਭ ਤੋਂ ਵੱਡੀ ਗੱਲ ਹੈ। ਹੁਣ ਅਸੀਂ ਅਗਲਾ ਬਹੁਤ ਟਾਈਮ ਆਪਣੇ ਕੋਲ, ਤੇ ਸਾਧ ਸੰਗਤ, ਆਪ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਸੀਂ ਇਸੇ ਤਰ੍ਹਾਂ ਕੰਟੀਨਿਊ ਬੈਠੇ ਰਹਿਣਾ ਹੈ। ਹੁਣ ਅਸਲੀ ਜਿਹੜਾ ਬੱਚਿਆਂ ਨੇ ਤਿਆਰੀ ਕੀਤੀ, ਇਹ ਵੀ ਤਿਆਰੀ ਕੀਤੀ ਜੇ, ਦੇਖੋ ਕਿੰਨਾ ਸੋਹਣਾ ਬੋਲਿਆ ਬੱਚਿਆਂ ਨੇ। ਮਾਈਕ ਦੇ ਉੱਤੇ ਬੋਲਣਾ ਬਹੁਤ ਵੱਡੀ ਗੱਲ ਹੁੰਦੀ ਸਾਰਿਆਂ ਦੇ ਸਾਹਮਣੇ। ਇਹਨਾਂ ਸਾਰਿਆਂ ਬੱਚਿਆਂ ਵਾਸਤੇ ਇੱਕ ਜੈਕਾਰਾ ਲਾਉਣਾ ਅਸੀਂ।
ਬੋਲੇ ਸੋ ਨਿਹਾਲ।
ਹੁਣ ਜਿਹੜਾ ਕੁਇਜ਼ ਕੰਪੀਟੀਸ਼ਨ ਹੋਣਾ ਹੈ, ਉਹਦੇ ਵਾਸਤੇ ਸਾਡੇ ਕੋਲ ਜੱਜ ਸਾਹਿਬ ਬੈਠੇ ਨੇ। ਜ਼ਰੂਰ ਤੁਸੀਂ ਨਾਮ ਬੋਲੋਗੇ, ਜੱਜ ਕੌਣ ਜੀ? ਜਿਹੜੇ ਜੱਜ ਕਰਦੇ ਨੇ, ਦੇਖਦੇ ਨੇ ਤੁਸੀਂ ਕਿੱਦਾਂ ਦਾ ਬੋਲਿਆ, ਕੀ ਤੁਸੀਂ ਕਰ ਰਹੇ ਸੀ। ਹੁਣ ਜਿਵੇਂ ਐਦਾਂ ਬੈਠੇ ਹੋ ਤੇ ਕਿਸੇ ਗੱਲਬਾਤ ਕਰ ਰਹੇ ਹੋ ਜਾਂ ਸ਼ੈਤਾਨੀ ਕਰ ਰਹੇ ਹੋ, ਇਹ ਸਾਰਾ ਕੁਝ ਜਿਹੜੇ ਸਾਰੇ ਇਹ ਦੇਖ ਰਹੇ ਨੇ। ਤੇ ਜੱਜ ਹੀ ਨੇ ਉਹ ਲਾਈਨ ਤੱਕ ਜਿਹੜੇ ਸਾਡੇ ਤਿੰਨੇ ਪ੍ਰਧਾਨ ਆ, ਮਾਸਟਰ ਜੀ, ਸਾਰੇ ਇਹ ਸਾਰਿਆਂ ਨੇ ਮਿਲ ਕੇ ਇਹਨਾਂ ਦੇ ਸਹਿਯੋਗ ਨਾਲ ਸਾਰਾ ਕੁਝ ਹੋ ਰਿਹਾ ਹੈ। ਉਹ ਪਿੱਛੇ ਵੀ ਬੈਠੇ ਨੇ ਸਾਡੇ ਪੁਲ ਵਾਲੇ ਗੁਰਜੀਤ ਸਿੰਘ ਜੀ ਪ੍ਰਧਾਨ ਨੇ, ਤੇ ਤੁਹਾਨੂੰ ਚਾਰੇ ਤਰਫ ਤੋਂ ਦੇਖ ਰਹੇ ਆ ਵੀ ਤੁਸੀਂ ਗਲਤੀ ਕਰ ਰਹੇ ਹੋ ਕਿ ਨਹੀਂ ਕਰ ਰਹੇ। ਇਸ ਕਰਕੇ ਆਰਾਮ ਨਾਲ ਬੈਠਣਾ, ਚੁੱਪ ਕਰਕੇ, ਠੀਕ ਹੈ। ਸਵਾਲ ਅਸਾਂ ਨੇ ਉਦੋਂ ਤੁਹਾਡੀ ਤਿਆਰੀ ਕਰਾਈ ਸੀ, ਹੈ ਨਾ? ਜਿਹੜੇ ਬੱਚੇ ਨੂੰ ਆਪਾਂ ਗਰੁੱਪ ਵਾਈਜ਼ ਪੁੱਛਿਆ ਜਾਏਗਾ, ਗਰੁੱਪ ਨੰਬਰ 1 ਦਾ ਨਾਮ ਕੀ ਹੈ? ਤੁਸੀਂ ਬੋਲੋ। 2 ਨੰਬਰ ਗਰੁੱਪ ਦਾ ਨਾਮ? ਉੱਚੀ ਬੋਲੋ। ਤੀਸਰਾ?
ਸ਼੍ਰੀ
ਮਾਤਾ ਗੁਜਰੀ। ਤੇ ਸਾਧ ਸੰਗਤ ਜੀ, ਚਾਰ ਸਾਹਿਬਜ਼ਾਦੇ ਜਾਂ ਸ਼ਹੀਦੀ ਦਿਵਸ, ਇਹ ਦਿਨ ਅਸੀਂ ਮਨਾ ਰਹੇ ਹਾਂ ਨਾ। ਵੈਸੇ ਅੱਜ ਕੀ ਹੈ? ਅੱਜ ਵੈਸੇ ਛੁੱਟੀ ਕਿਸ ਚੀਜ਼ ਦੀ ਹੁੰਦੀ? ਕ੍ਰਿਸਮਸ ਦੀ। ਜੇ ਅਸੀਂ ਅੱਜ ਕੁਛ ਵੀ ਨਾ ਕਰ ਰਹੇ ਹੁੰਦੇ ਤੇ ਕੀ ਕਰ ਰਹੇ ਹੁੰਦੇ? ਸਾਡੇ ਕੰਨ ਦੇ ਵਿੱਚ ਉਹੀ ਪੈ ਰਿਹਾ ਹੋਣਾ ਸੀ ਜੋ ਉਹ ਗਾਉਂਦੇ ਨੇ। ਇਹ ਨਹੀਂ ਕਿ ਗਲਤ ਨੇ ਉਹ, ਉਹ ਵੀ ਆਪਣੇ ਰੱਬ ਦੀ ਬੰਦਗੀ ਕਰਦੇ, ਕੋਈ ਗੱਲ ਨਹੀਂ, ਬਹੁਤ ਵਧੀਆ, ਠੀਕ ਹੈ। ਲੇਕਿਨ ਸਾਡਾ ਫਰਜ਼ ਕੀ ਹੈ? ਕਹਿੰਦੇ ਆ, ਮੈਂ ਤੁਹਾਨੂੰ ਇੱਕ ਸਭ ਤੋਂ ਛੋਟੇ ਸ਼ਹੀਦ, ਅੱਜ ਤੋਂ ਕਹਿੰਦੇ ਨੇ 1820 ਸਾਲ ਪਹਿਲਾਂ 680 ਈਸਵੀ ਦੇ ਵਿੱਚ ਇਸਲਾਮ ਦੇ ਵਿੱਚ ਹੋਏ ਨੇ। ਇੱਕ ਦਰਿਆ ਆ ਕੂਫਾ ਅਰਬ ਦੇ ਅੰਦਰ, ਤੇ ਹਜ਼ਰਤ ਅਲੀ ਦੇ ਨਵਾਸੇ ਯਾਨੀ ਕਿ ਦੋਹਤੇ ਸਨ ਉਹ। ਕਹਿੰਦੇ ਉਹਨਾਂ ਦੀ ਉਮਰ ਸਭ ਤੋਂ ਛੋਟੀ ਮੰਨੀ ਜਾਂਦੀ ਸੀ।
ਆਰਾਮ ਨਾਲ, ਆਰਾਮ ਨਾਲ। ਤੇ ਉਹਨਾਂ ਦੀ ਯਾਦ ਵਿੱਚ ਮੁਹੱਰਮ ਮਨਾਇਆ ਜਾਂਦਾ ਹੈ। ਤੇ ਮੁਹੱਰਮ ਦੇ ਮਹੀਨੇ ਦੇ ਵਿੱਚ ਜਿੰਨੇ ਧਾਰਮਿਕ ਲੋਕ, ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਉਦੋਂ ਵੀ ਰੋਜ਼ੇ ਰੱਖਦੇ ਨੇ। ਇੱਕ ਤੇ ਈਦ ਵੇਲੇ ਰੱਖਦੇ ਨੇ, ਸ਼ੀਆ ਮੁਸਲਮਾਨ ਉਦੋਂ ਵੀ ਰੋਜ਼ੇ ਰੱਖਦੇ ਨੇ। ਕਿਉਂ? ਉਹ ਕਹਿੰਦੇ ਨੇ ਕਿ ਜੰਗ ਦੇ ਵਿੱਚ ਉਦੋਂ ਅਸੀਂ ਹੁੰਦੇ ਤੇ ਅਸੀਂ ਮਰ ਜਾਂਦੇ, ਸਾਡਾ ਜਿਹੜਾ ਪੈਗੰਬਰ ਹੋਇਆ ਉਹਦਾ ਬੱਚਾ ਦੋਹਤਾ ਨਾ ਮਰਦਾ। ਉਹਨਾਂ ਦੀ ਇਹ ਸੋਚ ਹੈ। ਉਹ ਇਸ ਨੂੰ ਯਾਦ ਕਰਦੇ ਹੋਏ ਆਪਣੇ ਪਿੱਠ ਦੇ ਉੱਤੇ ਸੰਗਲਾਂ ਦੇ ਨਾਲ ਮਾਰਦੇ ਆ, ਯਾਨੀ ਯਾਦ ਤਰੀਕਾ ਉਹਨਾਂ ਦਾ ਯਾਦ ਕਰਨ। ਤੇ ਜਦੋਂ ਸਾਹਿਬਜ਼ਾਦੇ ਸ਼ਹੀਦ ਕੀਤੇ ਜਾਣੇ ਸਨ, ਮੈਂ ਪਹਿਲਾਂ ਵੀ ਬੱਚਿਆਂ ਨੂੰ ਦੱਸਿਆ ਕਿ ਇੱਕ ਚੀਜ਼ ਨਾਰਮਲ ਅਸੀਂ ਕਥਾ ਵਿੱਚ ਭੁੱਲ ਰਹੇ ਹਾਂ। ਜਦੋਂ ਸਰਸਾ ਨਦੀ ਦੇ ਵਿੱਚ ਬੱਚੇ ਠਿੱਲ ਗਏ, ਵਿੱਚੋਂ ਦੀ ਲੰਘਣਾ ਪਿਆ ਤੇ ਉਹ ਬਸਤਰ ਉਹਨਾਂ ਦੇ ਸੁੱਕੇ ਹੀ ਨਹੀਂ। ਅੱਜ ਜੇ ਅਸੀਂ ਧੋ ਲਈਏ ਇੱਕ ਬਸਤਰ ਤੇ ਉਹ ਮਸ਼ੀਨ ਤੋਂ ਬਿਨਾਂ ਨਹੀਂ ਸੁੱਕਦਾ। ਉਹ ਸੁੱਕੇ ਹੀ ਨਹੀਂ ਜਦੋਂ ਤੱਕ ਉਹ ਸ਼ਹੀਦ ਨਹੀਂ ਹੋ ਗਏ। ਜਦੋਂ ਠੰਡੇ ਬੁਰਜ ਵਿੱਚ ਗਏ ਨੇ, ਉਦੋਂ ਕਿਹੜਾ ਰਜਾਈ, ਕੰਬਲ ਜਾਂ ਜੈਕਟ ਉਹਨਾਂ ਨੂੰ ਮਿਲ ਗਈ ਸੀ? ਨਹੀਂ ਮਿਲਿਆ ਸੀ, ਕੁਛ ਨਹੀਂ ਮਿਲਿਆ ਸੀ। ਤੇ ਕੇਸਰ ਸਿੰਘ ਸਿੱਬਰ ਹੋਏ ਨੇ, ਉਹਨਾਂ ਨੇ ਬਰਸਾਵਲੀ ਨਾਮਾ ਲਿਖਿਆ ਹੈ। ਉਹਦੇ ਵਿੱਚ ਚਾਰ ਤੁਕਾਂ ਲਿਖੀਆਂ ਨੇ। ਉਹ ਕਹਿੰਦੇ ਨੇ ਕਿ ਪਹਿਲਾਂ ਤੇ ਇੱਕ ਕਵੀ ਕਹਿੰਦੇ ਨੇ ਕਿ ਪੀਪਲ ਬਨ ਗੁਲੇਲੇ ਮਾਰੇ, ਜਿਹੜੇ ਸਿਪਾਹੀ ਸੀ ਨਾ, ਉਹ ਸ਼ੈਤਾਨੀਆਂ ਕਰਦੇ ਸੀ ਉਹਨਾਂ ਨੇ ਕਿ ਹੁਣ ਦੇਖੋ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੂੰ ਅਸੀਂ ਮੁਸਲਮਾਨ ਬਣਾਉਣਾ। 6 ਤੇ 9, 7 ਤੇ 9 ਸਾਲ ਦੀ ਉਮਰ ਦੇ ਬੱਚੇ। ਤੇ ਉਹ ਗੁਲੇਲ ਲੈ ਕੇ ਤੇ ਉਹਨਾਂ ਵੱਲ ਨੂੰ ਮਾਰਦੇ ਸੀ। ਕਹਿੰਦੇ ਸੀ ਕਿ ਇੱਕ ਗੁਲੇਲ ਜਿਹੜੀ ਸੀ ਫਤਿਹ ਸਿੰਘ ਦੀ ਅੱਖ ਦੇ ਵਿੱਚ ਵੱਜੀ ਜਾ ਕੇ, ਤੇ ਅੱਖ ਬਾਹਰ ਆ ਗਈ। ਅੱਖ ਜਦੋਂ ਬਾਹਰ ਆ ਗਈ ਤੇ ਮਿੱਝ ਨਿਕਲ ਆਈ। ਤੇ ਉਹਨਾਂ ਨੇ ਲਿਖਿਆ, ਦੁੰਨਾ ਸਿੰਘ ਹੰਦੂਰੀਆ, ਜਿਨ੍ਹਾਂ ਦੀ ਗੁਰੂ ਗੋਬਿੰਦ ਸਿੰਘ ਨੇ ਡਿਊਟੀ ਲਗਾਈ ਸੀ ਵੀ ਤੂੰ ਭੇਸ ਬਦਲ ਕੇ ਉੱਥੇ ਰਹੀਂ ਤੇ ਪਤਾ ਕਰੀਂ ਕਿ ਕੀ ਕੀ ਹੋਇਆ, ਉਹਨੇ ਫਿਰ ਲਿਖਿਆ। ਤੇ ਜਦੋਂ ਸਾਹਿਬਜ਼ਾਦੇ ਦੀ ਅੱਖ ਬਾਹਰ ਆ ਗਈ ਤੇ ਉਹਨਾਂ ਨੇ ਆਪਣੀ ਸੱਜੀ ਹੱਥ ਦੇ ਨਾਲ ਐਦਾਂ ਉੱਤੇ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਤੇ ਹੱਥ ਬੰਨ੍ਹੇ ਹੋਏ ਸੀ। ਸਾਡੇ ਅੱਖ ਦੇ ਵਿੱਚ ਕੁਝ ਪੈ ਜਾਏ ਤੇ ਅਸੀਂ ਫਟ ਹੱਥ ਉੱਤੇ ਲੈ ਕੇ ਜਾਂਦੇ ਹਾਂ, ਲੇਕਿਨ ਉਹਨਾਂ ਦੇ ਹੱਥ ਵੀ ਬੰਨ੍ਹੇ ਨਹੀਂ ਸੀ, ਉਹ ਕਹਿੰਦੇ ਪੈਰ ਵੀ ਬੰਨ੍ਹੇ ਹੋਏ ਸੀ ਤੇ ਅੱਖ ਜਿਹੜੀ ਸੀ ਡੇਲਾ ਬਾਹਰ ਲਮਕ ਰਿਹਾ ਸੀ। ਇਹ ਸਥਿਤੀ ਸੀ ਸਾਹਿਬਜ਼ਾਦਿਆਂ ਦੀ। ਤੇ ਜਦੋਂ ਸ਼ਹੀਦੀ ਹੁੰਦੀ ਹੈ, ਕੇਸਰ ਸਿੰਘ ਸਿੱਬਰ ਲਿਖਦੇ ਨੇ, ਉਹ ਕਹਿੰਦੇ ਨੇ, 9 ਸਾਲ ਅਵਸਥਾ ਜੋਰਾ ਸਿੰਘ ਭਏ, ਜੋਰਾਵਰ ਸਿੰਘ, 9 ਸਾਲ ਦੀ ਅਵਸਥਾ ਸੀ ਉਹਨਾਂ ਦੀ। ਫਿਰ ਕੀ ਕਹਿੰਦੇ ਨੇ, 7.5 ਸਾਲ ਅਵਸਥਾ ਫਤਿਹ ਸਿੰਘ ਜੀ ਲਏ। 7.5 ਜਾਂ 7 ਇਤਿਹਾਸਕਾਰ ਵੱਖਰਾ ਵੱਖਰਾ ਲਿਖਦੇ ਨੇ, ਲੇਕਿਨ ਇਹਨਾਂ ਕਿਹਾ 7.5। ਕਹਿੰਦੇ ਨੇ 7.5 ਸਾਲ ਅਵਸਥਾ ਫਤਿਹ ਸਿੰਘ ਜੀ ਲਏ।
ਜੋਰਾਵਰ ਸਿੰਘ ਕੇ ਪ੍ਰਾਣ ਖੰਡੇ ਭੇਤ ਚਲੇ ਗਏ। ਜਦੋਂ ਤਿੰਨ ਵਾਰ ਨੀਂਹ ਉਸਾਰਨ ਦੀ ਕੋਸ਼ਿਸ਼ ਕੀਤੀ ਤੇ ਨੀਂਹ ਡਿੱਗ ਪੈਂਦੀ ਸੀ, ਦੀਵਾਰ ਡਿੱਗ ਪੈਂਦੀ ਸੀ ਨਾ, ਤੇ ਫਿਰ ਉਹ ਜਦੋਂ ਉਹਨੇ ਅੱਖ ਵੀ ਬਾਹਰ ਆ ਗਈ ਤੇ ਫਿਰ ਉਹਨੂੰ ਲੈ ਕੇ ਗਏ ਵਜ਼ੀਰ ਖਾਨ ਦੇ ਕੋਲ ਵੀ ਹੁਣ ਮੰਨ ਜਾਏਗਾ। ਤੇ ਜਦੋਂ ਉਹਦੇ ਕੋਲ ਲੈ ਕੇ ਗਏ ਤੇ ਕਹਿੰਦੇ, "ਹੁਣ ਬਣੋਗੇ ਮੁਸਲਮਾਨ?" ਤੇ ਬੋਲਿਆ ਨਹੀਂ ਸੀ ਜਾ ਰਿਹਾ, ਇੰਜ ਸਿਰ ਮਾਰ ਦਿੱਤਾ। ਬਹੁਤ ਗੁੱਸੇ ਵਿੱਚ ਆਇਆ, ਕਹਿੰਦਾ, "ਹੁਣੇ ਇਹਨਾਂ ਨੂੰ ਨੀਹਾਂ ਦੇ ਵਿੱਚ ਲਾ ਦਿਓ।" ਉਸੇ ਸਮੇਂ ਨੀਹਾਂ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ, ਤਿੰਨ ਵਾਰੀ ਦੀਵਾਰ ਡਿੱਗਦੀ ਏ, ਫਿਰ ਕਤਲ ਕਰਨ ਦਾ ਹੁਕਮ ਦਿੰਦੇ। ਤੇ ਕੇਸਰ ਸਿੰਘ ਜੀ ਲਿਖਦੇ ਆ ਫਿਰ ਚੌਥੀ, ਤੀਜੀ ਲਾਈਨ ਦੇ ਵਿੱਚ, "ਜੋਰਾਵਰ ਸਿੰਘ ਕੇ ਪ੍ਰਾਣ ਖੰਡੇ ਭੇਤ ਚਲੇ ਗਏ।" ਇੱਕੋ ਹੀ ਕਟਾਰ ਮਾਰੀ ਤੇ ਉਹਦੀ ਗਰਦਨ ਜਿਹੜੀ ਸੀ ਉਹ ਸਾਹ ਰਗ ਕੱਟੀ ਗਈ। ਅੱਛਾ, ਅੱਗੇ ਇੱਕ ਦਰਦਨਾਕ, ਬਿਲਕੁਲ ਤੁਸੀਂ ਸੁਣਨਾ ਧਿਆਨ ਨਾਲ, ਉਹ ਕਹਿੰਦੇ ਨੇ, ਫਤਿਹ ਸਿੰਘ ਆਧੀ ਘੜੀ ਚਰਨ ਮਾਰ ਗਿਆ। 7.5 ਸਾਲ ਦੀ ਉਮਰ ਤੇ ਆਧੀ ਘੜੀ ਕਹਿੰਦੇ ਆ, ਬਾਬਾ ਜੀ ਪੜ੍ਹਦੇ ਨੇ, ਏਕ ਘੜੀ, ਆਧੀ ਘੜੀ, ਆਧੀ ਤੇਰੀ ਆਧ। ਮਤਲਬ ਇੱਕ ਘੜੀ 25 ਮਿੰਟ ਦੀ ਹੁੰਦੀ ਹੈ ਤੇ ਅੱਧੀ ਘੜੀ 12.5 ਮਿੰਟ। ਤੁਸੀਂ ਦੇਖੋ ਕਿ ਬੱਚਾ ਸਾਹਮਣੇ ਆ ਤੇ ਉਹਦੀ ਗਰਦਨ ਕੱਟੀ ਹੋਈ ਹੈ ਤੇ 12.5 ਮਿੰਟ ਉਹਨਾਂ ਦੀ ਜਿਹੜੀ ਜੋਤੀ ਜੋਤ ਸਮਾਉਣ ਵਿੱਚ, ਸਾਹ ਨਿਕਲਣ ਦੇ ਵਿੱਚ ਲੱਗੇ। ਤੇ ਇਸ ਕਾਰਨ ਕਰਕੇ ਸਾਡੇ ਸਾਰਿਆਂ ਦੇ ਦਿਲ ਵਿੱਚ ਦਰਦ ਹੈ। ਅੱਜ ਸਾਹਿਬਜ਼ਾਦੇ ਨੇ, ਬਾਬਾ ਜੀ ਕਹਿ ਰਹੇ ਸੀ ਉਹਨਾਂ ਨੂੰ ਬਾਬੇ ਕਹਿਣਾ, ਸਹੀ ਗੱਲ ਹੈ। ਉਹ ਬੱਚੇ ਨੇ ਤੇ ਬੱਚਿਆਂ ਨਾਲ ਸੰਬੰਧਿਤ ਤੇ ਅੱਜ ਇਹ ਜਿਹੜਾ ਸਮਾਗਮ ਰੱਖਿਆ ਗਿਆ, ਸਾਰੇ ਪ੍ਰਬੰਧਕਾਂ ਨੇ, ਤਿੰਨਾਂ ਕਮੇਟੀਆਂ ਨੇ ਮਿਲ ਕੇ ਸਹਿਯੋਗ ਨਾਲ ਸਾਰਾ ਜੋ ਕਰ ਸਕੇ ਹਾਂ ਅਸੀਂ, ਵਧੀਆ, ਹੋਰ ਵਧੀਆ, ਇਦਾਂ ਨਹੀਂ ਇਦਾਂ ਕਰ ਲੈਂਦੇ, ਬਹੁਤ ਸਾਰੀਆਂ ਗੱਲਾਂ ਅਸੀਂ ਵਿਚਾਰ ਕਰਾਂਗੇ। ਲੇਕਿਨ ਜੇ ਇਹ ਵਿਚਾਰ ਹੀ ਕਰਨ ਲੱਗ ਗਏ ਤੇ ਸਮਝ ਲਓ ਇਹ ਸਾਡਾ ਕੀਤਾ ਸਫਲ ਹੈ, ਕਿਉਂਕਿ ਅਸੀਂ ਸੋਚਣ ਲੱਗ ਪਏ ਤੇ ਹੋਰ ਵਧੀਆ ਹੋ ਜਾਏਗਾ। ਗੁਰੂ ਮਹਾਰਾਜ ਕਿਰਪਾ ਕਰਨ, ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਅਸੀਂ ਸਾਹਿਬਜ਼ਾਦਿਆਂ ਨੂੰ ਇੱਥੇ ਬੁਲਾਇਆ। ਤੇ ਹੁਣ ਅਸੀਂ ਇੱਕ ਛੋਟੀ ਕਵਿਤਾ ਪੜ੍ਹਨੀ ਹੈ ਤੇ ਉਸ ਤੋਂ ਬੱਚੇ ਨਾਲ ਬੋਲਣਗੇ ਤੇ ਫਿਰ ਕੁਇਜ਼ ਦਾ ਜਿਹੜਾ ਕੰਪੀਟੀਸ਼ਨ ਹੈ ਉਹ ਹੋਏਗਾ। 10-10 ਸਵਾਲ ਸਾਰੇ ਕੋਲ ਆਪਾਂ ਪੁੱਛਾਂਗੇ ਤੇ ਉਹ ਜਵਾਬ ਦੇਣਗੇ। ਉਹਨਾਂ ਨੂੰ ਪ੍ਰੈਕਟਿਸ ਕਰਵਾਈ ਹੋਈ ਹੈ। ਅੱਛਾ, ਹੁਣ ਬੱਚਿਓ, ਤੁਸੀਂ ਜਿਵੇਂ ਪਹਿਲਾਂ ਬੋਲਦੇ ਰਹੇ ਹੋ, ਉਸ ਤਰ੍ਹਾਂ ਬੋਲਣਾ ਹੈ। ਸੰਗਤਾਂ, ਤੁਹਾਡੇ ਮਾਪੇ ਸੁਣਨ ਵਾਸਤੇ ਆਏ ਨੇ, ਠੀਕ ਹੈ? ਠੀਕ ਹੈ?
ਹਾਂਜੀ।
ਚਲੋ ਫਿਰ। ਸਿੰਘਾ ਜੇ ਚੱਲਿਆ ਚਮਕੌਰ,
ਸਿੰਘਾ ਜੇ ਚੱਲਿਆ ਚਮਕੌਰ,
ਉੱਥੇ ਸੁੱਤੇ ਨੀ ਦੋ ਪੌਰ।
ਉੱਥੇ ਸੁੱਤੇ ਨੀ ਦੋ ਪੌਰ।
ਧਰਤੀ ਚੁੰਮੀ ਕਰਕੇ ਗੌਰ।
ਧਰਤੀ ਚੁੰਮੀ ਕਰਕੇ ਗੌਰ।
ਤੇਰੀ ਜਿੰਦੜੀ ਜਾਊ ਸੌਰ।
ਤੇਰੀ ਜਿੰਦੜੀ ਜਾਊ ਸੌਰ।
ਕਲਗੀਧਰ ਦੀਆਂ ਪਾਈਏ ਬਾਤਾਂ।
ਕਲਗੀਧਰ ਦੀਆਂ ਪਾਈਏ ਬਾਤਾਂ।
ਜੀਨੇ ਦੇ ਪੁੱਤਰਾਂ ਦੀਆਂ ਦਾਤਾਂ।
ਜੀਨੇ ਦੇ ਪੁੱਤਰਾਂ ਦੀਆਂ ਦਾਤਾਂ।
ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ।
ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ।
ਮਹਿੰਗੇ ਮੁੱਲ ਲਈਆਂ ਪਰਬਾਤਾਂ।
ਮਹਿੰਗੇ ਮੁੱਲ ਲਈਆਂ ਪਰਬਾਤਾਂ।
ਅਖੀਰ ਵਾਲੀ ਤੁਕ ਜਿਹੜੀ ਹੈ ਨਾ, ਮਹਿੰਗੇ ਮੁੱਲ, ਕਿੰਨੇ ਮਹਿੰਗੇ ਮੁੱਲ? ਸਾਰਾ ਪਰਿਵਾਰ ਵਾਰ ਕੇ ਫਿਰ ਸਾਨੂੰ ਸਵੇਰ ਦਿੱਤੀ ਵੀ ਤੁਸੀਂ ਸਵੇਰੇ ਉੱਠਣਾ ਹੈ ਤੇ ਤੁਸੀਂ ਆਪਣੇ ਆਪ ਨੂੰ ਸਿੱਖ ਕਹਿਣਾ ਹੈ, ਗੁਰੂ ਨਾਲ ਜੁੜਨਾ ਹੈ, ਹੁਕਮ ਲੈਣਾ ਜਾ ਕੇ, ਨਹੀਂ ਤੇ ਪਤਾ ਨਹੀਂ ਅਸੀਂ ਕਿੱਥੇ ਕਿਹੜੇ ਪੀਰ ਬਾਬੇ ਦੇ ਜਾਂ ਕਿੱਥੇ ਮੰਦਰਾਂ ਦੇ ਵਿੱਚ ਤੁਰੇ ਫਿਰਦੇ। ਜੇ ਉਹ ਨਾ ਇਸ ਤਰ੍ਹਾਂ ਕਰਦੇ, ਉਹ ਸਾਂਭ ਲੈਂਦੇ ਨਾ। ਅੱਜ ਵੀ ਅਸੀਂ ਰਾਜਨੀਤੀ ਜਾਂ ਕਈਆਂ ਕਾਰਨ ਕਰਕੇ ਥੋੜ੍ਹਾ ਜਿਹਾ ਆਪਣਾ ਆਪਣਾ ਦੇਖਣ ਲੱਗ ਪਏ ਹਾਂ। ਪਰ ਇਸ ਵਾਰੀ ਅਸੀਂ ਸਰਪੰਚ ਸਾਹਿਬ ਬੈਠੇ ਨੇ ਸਾਡੇ ਸਾਹਮਣੇ, ਚਰਨਜੀਤ ਸਿੰਘ ਤੇ ਅਰਜਿੰਦਰ ਸਿੰਘ ਰਾਜਾ, ਇਹਨਾਂ ਦੋਵਾਂ ਨੂੰ ਅਸੀਂ ਥੋੜ੍ਹਾ ਜਿਹਾ ਲਿੰਕ ਕੀਤਾ, ਦੱਸਿਆ ਕਿ ਇਹ ਪ੍ਰੋਗਰਾਮ ਅਸੀਂ ਕਰ ਰਹੇ ਹਾਂ ਤੇ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਕੋਈ ਰਾਜਨੀਤੀ, ਅਸੀਂ ਤੁਹਾਡੇ ਨਾਲ ਹਾਂ, ਦੱਸੋ ਕੀ ਸੇਵਾ ਚਾਹੀਦੀ? ਸੇਵਾ ਚਾਹੀਦੀ ਨਹੀਂ, ਸੇਵਾ ਚਾਹੀਦੀ ਨਹੀਂ, ਕੋਈ ਫਾਈਨੈਂਸ਼ੀਅਲ ਰਿਕੁਆਇਰਮੈਂਟ ਨਹੀਂ ਹੁੰਦੀ ਇਹੋ ਜਿਹਾ ਪ੍ਰੋਗਰਾਮ ਕਰਨ ਵਾਸਤੇ। ਕੀ ਲੱਗ ਰਿਹਾ ਇੱਥੇ? ਕੁਛ ਵੀ ਨਹੀਂ ਲੱਗ ਰਿਹਾ। ਤੇ ਅਗਲੀ ਅਸੀਂ ਪੜ੍ਹਦੇ ਹਾਂ। ਸਿੰਘਾ ਜੇ ਚੱਲਿਆ ਸਰਹੰਦ,
ਸਿੰਘਾ ਜੇ ਚੱਲਿਆ ਸਰਹੰਦ,
ਉੱਥੇ ਉਸਰੀ ਖੂਨੀ ਕੰਧ,
ਉੱਥੇ ਉਸਰੀ ਖੂਨੀ ਕੰਧ,
ਜਿਸ ਵਿੱਚ ਲੇਟੇ ਨੀ ਦੋ ਚੰਦ,
ਜਿਸ ਵਿੱਚ ਲੇਟੇ ਨੀ ਦੋ ਚੰਦ,
ਕਲਗੀ ਵਾਲੇ ਦੇ ਫਰਜ਼ੰਦ,
ਕਲਗੀ ਵਾਲੇ ਦੇ ਫਰਜ਼ੰਦ,
ਦਰਸ਼ਨ ਪਾ ਕੇ ਹੋਈ ਆਨੰਦ,
ਦਰਸ਼ਨ ਪਾ ਕੇ ਹੋਈ ਆਨੰਦ,
ਕਲਗੀਧਰ ਦੀਆਂ ਪਾਈਏ ਬਾਤਾਂ,
ਕਲਗੀਧਰ ਦੀਆਂ ਪਾਈਏ ਬਾਤਾਂ,
ਜੀਨੇ ਦੇ ਪੁੱਤਰਾਂ ਦੀਆਂ ਦਾਤਾਂ,
ਜੀਨੇ ਦੇ ਪੁੱਤਰਾਂ ਦੀਆਂ ਦਾਤਾਂ,
ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ,
ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ,
ਮਹਿੰਗੇ ਮੁੱਲ ਲਈਆਂ ਪਰਬਾਤਾਂ,
ਮਹਿੰਗੇ ਮੁੱਲ ਲਈਆਂ ਪਰਬਾਤਾਂ,
ਮਹਿੰਗੇ ਮੁੱਲ ਲਈਆਂ ਪਰਬਾਤਾਂ,
ਮਹਿੰਗੇ ਮੁੱਲ ਲਈਆਂ ਪਰਬਾਤਾਂ।
ਸਿੰਘਾ ਚੱਲਿਆ ਅਨੰਦਪੁਰ ਸ਼ਹਿਰ,
ਸਿੰਘਾ ਚੱਲਿਆ ਅਨੰਦਪੁਰ ਸ਼ਹਿਰ,
ਉੱਥੇ ਵਗਦੀ ਓ ਸਰਸਾ ਨਹਿਰ,
ਉੱਥੇ ਵਗਦੀ ਸਰਸਾ ਨਹਿਰ,
ਆਖੀਂ ਪੈ ਜਾਏ ਤੈਨੂੰ ਕਹਿਰ,
ਆਖੀਂ ਪੈ ਜਾਏ ਤੈਨੂੰ ਕਹਿਰ,
ਤੇਰੇ ਪਾਣੀ ਦੇ ਵਿੱਚ ਜ਼ਹਿਰ,
ਤੇਰੇ ਪਾਣੀ ਦੇ ਵਿੱਚ ਜ਼ਹਿਰ,
ਕੀਤਾ ਨਾਲ ਗੁਰਾਂ ਦੇ ਵੈਰ,
ਕੀਤਾ ਨਾਲ ਗੁਰਾਂ ਦੇ ਵੈਰ,
ਕਲਗੀਧਰ ਦੀਆਂ ਪਾਈਏ ਬਾਤਾਂ,
ਕਲਗੀਧਰ ਦੀਆਂ ਪਾਈਏ ਬਾਤਾਂ,
ਜੀਨੇ ਦੇ ਪੁੱਤਰਾਂ ਦੀਆਂ ਦਾਤਾਂ,
ਜੀਨੇ ਦੇ ਪੁੱਤਰਾਂ ਦੀਆਂ ਦਾਤਾਂ,
ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ,
ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ,
ਮਹਿੰਗੇ ਮੁੱਲ ਲਈਆਂ ਪਰਬਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ।
ਮਹਿੰਗੇ ਮੁੱਲ ਲਈਆਂ ਪ੍ਰਭਾਤਾਂ।